ਹੈਲੋ ਜੀ, ਜੈ ਸ਼੍ਰੀ ਕ੍ਰਿਸ਼ਨਾ। ਮੈਂ ਮੋਨਿਕਾ, Sanjna di duniya ਦੇ ਵਿੱਚ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਵਾਗਤ ਕਰਦੀ ਹਾਂ ਜੀ। ਹੋਰ ਸੁਣਾਓ, ਤੁਸੀਂ ਸਾਰੇ ਜਣੇ ਠੀਕ ਹੋ? ਵਧੀਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਵਧੀਆ ਹੋਵੋਗੇ ਆਪੋ ਆਪਣੇ ਘਰਾਂ ਦੇ ਵਿੱਚ। ਹੁਣ ਤਾਂ ਜੀ ਮੌਸਮ ਦਾ ਵੀ ਬਹੁਤ ਫਰਕ ਪੈ ਗਿਆ। ਦੁਪਹਿਰ ਨੂੰ ਹਲਕੀ ਜਿਹੀ ਗਰਮੀ ਜਿਹੀ ਆਉਂਦੀ ਹੈ ਤੇ ਠੀਕ ਹੋ ਗਿਆ, ਚਲੋ ਵਧੀਆ ਹੋ ਗਿਆ ਕਿ ਠੀਕ ਹੋ ਗਿਆ। ਇੱਕ ਨਾ ਆਂਟੀ ਹੈ, ਉਹ ਨਿਊਜ਼ੀਲੈਂਡ ਰਹਿੰਦੇ ਆ। ਉਹ ਨਿਊਜ਼ੀਲੈਂਡ ਰਹਿੰਦੇ ਆ। ਉਹ ਨਾ ਜਦੋਂ ਵੀ ਉਹਨਾਂ ਦਾ ਮੈਸੇਜ ਆਉਂਦਾ ਨਾ ਮੇਰੇ ਕੋਲ, ਜਿਵੇਂ ਕਿ ਆਪਣੇ ਰਾਤ ਦੇ 11 ਵੱਜਦੇ ਆ, ਉੱਥੇ ਸ਼ਾਮ ਦੇ 7 ਵੱਜਦੇ ਆ, ਤੇ ਸਵੇਰ ਦੇ, ਸੌਰੀ, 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 ਸਵੇਰ ਦੇ 7 ਵੱਜਦੇ ਆ। ਤਾਂ ਉਹ ਆਂਟੀ ਹਮੇਸ਼ਾ ਮੈਨੂੰ ਮੈਸੇਜ ਦੇ ਵਿੱਚ ਪਹਿਲਾਂ ਉਹਨਾਂ ਦਾ ਇੰਨਾ ਪਿਆਰਾ ਜਿਹਾ ਮੈਸੇਜ ਕਰਦੇ ਆ, ਇੰਨਾ ਪਿਆਰਾ ਜਿਹਾ ਮੈਸੇਜ ਕਰਦੇ ਆ ਆਂਟੀ, ਦਿਲ ਖੁਸ਼ ਕਰ ਦਿੰਦੇ ਨੇ ਪੈਣ ਲੱਗੇ। ਤੇ ਆਪਾਂ ਉਸ ਟਾਈਮ ਸਮਝੋ ਆਪਾਂ ਪੈਂਦੇ ਆ ਤੇ ਹੋ ਹੀ ਜਾਂਦਾ ਮੈਸੇਜ ਕਰਦੇ ਕੁਰਦੇ, ਹਨਾ। ਕਈ ਵਾਰੀ ਤਾਂ 10 ਵਜੇ ਵੀ ਚਲੋ ਪੈ ਜਾਂਦੇ ਆ ਤੇ ਕਈ ਵਾਰੀ 11 ਵੀ ਵੱਜ ਜਾਂਦੇ ਆ। ਤੇ ਆਂਟੀ ਜ਼ਰੂਰ ਕਹਿੰਦੇ, ਕਹਿੰਦੇ, "ਮੋਨਿਕਾ, ਤੇਰੇ ਲਈ ਹੁਣ ਬਹੁਤ ਵਧੀਆ ਮੌਸਮ ਹੋ ਗਿਆ ਕਿ ਤੂੰ ਕਹਿੰਦੀ ਰਹਿੰਦੀ ਤੀ, ਹਾਏ ਦਿਨ ਛੋਟੇ ਆ, ਹਾਏ ਕੰਮ ਨਹੀਂ ਹੁੰਦਾ ਹੈਗਾ, ਮੇਰਾ ਬਾਹਰ ਦਾ ਕੰਮ ਰਹਿ ਜਾਂਦਾ ਹੈ, ਘਰ ਦਾ ਕਰਦੇ ਕਰਦੇ ਮੇਰਾ ਬਾਹਰ ਦਾ ਕੰਮ ਰਹਿ ਜਾਂਦਾ ਹੈ, ਕਿ ਚਲੋ ਇਹ ਹੈ।" ਤੇ ਕੁੰਡੀ ਖੋਲ ਪੁੱਤ, ਜੋਤ ਚੱਲ ਰਹੀ ਹੈ, ਕੁੰਡੀ ਖੋਲ ਦੇ। ਤੇ ਫਿਰ ਮੈਂ ਕਿਹਾ ਹਾਂ, ਮੈਂ ਕਿਹਾ ਹਾਂਜੀ ਆਂਟੀ। ਤੇ ਹੁਣ ਉਹ ਆਂਟੀ ਮੌਸਮ ਨੂੰ ਦੇਖ ਕੇ, ਵੈਦਰ ਨੂੰ ਦੇਖ ਕੇ, ਉਹ ਆਂਟੀ ਦੀ ਮੈਨੂੰ ਰੋਜ਼ ਯਾਦ ਆ ਜਾਂਦੀ ਕਿ ਆਂਟੀ ਵਾਕਈ ਸਹੀ ਕਹਿੰਦੇ ਕਿ ਦਿਨ ਵੱਡਾ ਸਾਰਾ ਹੋਵੇ ਨਾ, ਫਿਰ ਕਿੰਨਾ ਕੁ ਵਧੀਆ ਲੱਗਦਾ। ਕੱਲ੍ਹ ਅਸੀਂ ਜਦੋਂ ਆਪਣੇ ਪੇਕੇ ਘਰ ਗਏ ਸੀਗੇ, ਅਸੀਂ ਅਕਸ਼ੇ ਦੀ ਵੀ ਬਹੁਤ ਜ਼ਿਆਦਾ ਮਿੰਨਤ ਕਰੀ। ਔਰ ਅਕਸ਼ੇ ਨੂੰ ਮੇਰੀ ਕਿਹੜੀ ਫਰੈਂਡ ਨੇ ਤੇ ਕਿਹੜੀ ਜੋ ਵੀ ਮੇਰੀ ਭਾਬੀ ਲੱਗਦੀ ਆ, ਆਂਟੀ ਲੱਗਦੀ ਆ, ਕਿਉਂਕਿ ਮੈਂ ਬਹੁਤ ਟਾਈਮ ਬਾਅਦ ਆਪਣੇ ਪੇਕੇ ਘਰ ਗਈ ਸੀ। ਜਾਣ ਨੂੰ ਤਾਂ ਮੈਂ ਰੋਜ਼ ਤੁਰੀ ਰਹੀ, ਲੇਕਿਨ ਮੈਂ ਰੋਜ਼ ਨਹੀਂ ਜਾਂਦੀ। ਜੋ ਮੇਰੀ ਮੈਰਿਜ ਤੋਂ ਲੈ ਕੇ ਹੁਣ ਤੱਕ ਮੈਂ ਪਹਿਲਾਂ ਵੀ ਮੇਰੀ ਸੱਸ 6 ਮਹੀਨਿਆਂ ਬਾਅਦ ਹੀ ਮੈਨੂੰ ਜਾਣ ਦਿੰਦੀ ਹੁੰਦੀ ਸੀ, ਸਾਲ ਚ ਨੂੰ ਓਨਲੀ ਸਿਰਫ ਦੋ ਗੇੜੇ ਜਾਣ ਨਹੀਂ ਦਿੰਦੇ ਹੁੰਦੇ ਤੇ ਜਲਦੀ ਕਹਿ ਦਿੰਦੇ ਤੇ ਪਿੱਛੇ ਤੇ ਬਹੁਤ ਔਖਾ ਹੈ, ਕੰਮ ਕਰਦੀ ਬਹੁਤ ਜ਼ਿਆਦਾ ਔਖੀ ਹੈ, ਤਾਂ ਸਿਰਫ ਸਾਲ ਚ ਨੂੰ ਦੋ ਵਾਰੀ ਜਾਣ ਦਿੰਦੇ ਹੁੰਦੇ। ਤੇ ਜਦੋਂ ਮੇਰੀ ਦਿਓਰ ਦਾ ਵਿਆਹ ਹੋ ਗਿਆ ਸੀ, ਉਸ ਤੋਂ ਬਾਅਦ ਮੈਂ ਰਹਿ ਕੇ ਆਉਣ ਲੱਗ ਗਈ ਸੀ, ਕਿਉਂਕਿ ਫਿਰ ਮੈਨੂੰ ਮੇਰੀ ਦਰਾਣੀ ਦਾ ਵੀ ਸੁੱਖ ਹੋ ਗਿਆ ਸੀ। ਚਲੋ, ਉਹ ਵੀ ਬਹੁਤ ਕੰਮ ਕਰਦੀ ਹੁੰਦੀ ਸੀ ਪਿੱਛੇ ਤੇ ਉਹਨੇ ਵੀ ਬਹੁਤ ਕੰਮ ਸਾਂਭ ਲਿਆ, ਤਾਂ ਫਿਰ ਮੈਂ ਰਹਿ ਕੇ ਆਉਣ ਲੱਗ ਗਈ ਸੀ। ਤੇ ਹੁਣ ਫਿਰ ਚਲੋ ਤੁਹਾਨੂੰ ਸਭ ਨੂੰ ਪਤਾ ਹੀ ਆ ਕਿ ਹੁਣ ਮੈਂ ਬਿਜ਼ਨਸ ਕਰਦੀ ਹਾਂ। ਬਿਜ਼ਨਸ ਤਾਂ ਚਲੋ ਮੈਂ ਵਿੱਚ ਵੀ ਕਰਦੀ ਸੀ, ਪਰ ਫਿਰ ਵੀ ਮੇਰਾ ਬੁਟੀਕ ਕਰ ਲਿਆ, ਫਿਰ ਨਹੀਂ ਜਾ ਸਕਿਆ। ਹੁਣ ਮੈਂ ਚਲੋ ਆਏ ਆ ਵੀ ਬੱਚੇ ਵੱਡੀਆਂ ਕਲਾਸਾਂ ਦੇ ਵਿੱਚ ਹੋ ਗਏ, ਨਾਲੇ ਹੁਣ ਮੇਰੇ ਬੱਚਿਆਂ ਨੂੰ ਰੋਟੀ ਪਾਣੀ ਦੀ ਬਹੁਤ ਔਖੀ ਹੈ, ਤੇ ਇਸ ਕਰਕੇ ਮੈਂ ਨਹੀਂ ਜਾਂਦੀ। ਫਿਰ ਇਹ ਰੋਟੀ ਪਾਣੀ ਕਿੱਥੇ ਖਾਣਗੇ ਜੇ ਮੈਂ ਚਲੀ ਗਈ? ਮੈਂ ਅਕਸ਼ੇ ਨੂੰ ਬਹੁਤ ਮਨਾ ਕਰਿਆ ਵੀ ਤੂੰ ਨਾ ਰਹਿ, ਨਾ ਰਹਿ, ਸਾਡੇ ਨਾਲ ਚੱਲ, ਸਾਡੇ ਨਾਲ ਚੱਲ, ਪਰ ਅਕਸ਼ੇ ਗਿਆ ਨਹੀਂ ਹੈਗਾ। ਤੇ ਬਸ ਉਹਨੂੰ ਪਏ ਪਏ ਉਹ ਬਹੁਤ ਦੇਰ ਤੱਕ ਪਿਆ ਰਿਹਾ। ਉਹਨੂੰ ਐਵੇਂ ਕਰਦੇ ਕਰਦੇ ਉਹਨੂੰ ਲੱਗਿਆ ਕਿ ਫੀਵਰ ਵੀ ਹੋ ਗਿਆ। ਜ਼ਿਆਦਾ ਇਨਸਾਨ ਨੂੰ ਪੈਣ ਕਰਕੇ ਵੀ ਕਿ ਨਾ ਕਈ ਵਾਰੀ ਆਪਣੇ ਅੰਦਰ ਕਿ ਨਾ ਜੇ ਮੈਂ ਵੀ ਜ਼ਿਆਦਾ ਟਾਈਮ ਰੈਸਟ ਕਰੂੰਗੀ ਨਾ, ਤਾਂ ਮੈਂ ਆਪਣੇ ਆਪ ਨੂੰ ਬਿਮਾਰ ਮਹਿਸੂਸ ਕਰੂੰਗੀ। ਕਿਉਂ ਮੈਂ ਹਮੇਸ਼ਾ ਇਸ ਤਰ੍ਹਾਂ ਚਾਹੁੰਦੀ ਹਾਂ, ਮੈਂ ਤਾਂ ਸਗੋਂ ਜਿੰਨਾ ਮਰਜ਼ੀ ਮੈਨੂੰ ਤਪ ਤੋਂ ਤਪ ਬੁਖਾਰ ਹੋਵੇ, ਮੈਂ ਉੱਠ ਕੇ ਕੰਮ ਕਰਨ ਦੀ ਕੋਸ਼ਿਸ਼ ਹੀ ਕਰਦੀ ਹਾਂ, ਤਾਂ ਕਿ ਜੇ ਮੈਂ ਪਈ ਰਹੂੰਗੀ, ਮੈਂ ਆਪਣੇ ਆਪ ਨੂੰ ਫੀਵਰ ਮਹਿਸੂਸ ਕਰੂੰਗੀ। क्या कर रही है? ਚੌਲ ਖਾ ਰਹੀ ਹੈ ਨਾ? ਥੱਪੜ ਖਾਏਂਗੀ ਸਨਾ, ਚੌਲ ਨਾ ਖਾਇਆ ਕਰ।
कुछ भी।
ਲੈ, ਕੁਛ ਵੀ ਕਿਉਂ? ਤੇ ਲੋ ਜੀ, ਅੱਜ ਆਪਾਂ ਦਿਖਾਵਾਂਗੇ ਤੁਹਾਨੂੰ ਬਹੁਤ ਹੀ ਪਿਆਰੇ ਪਿਆਰੇ ਸੂਟ, ਬਹੁਤ ਹੀ ਸੋਹਣੇ ਸੋਹਣੇ ਸੂਟ, ਇੰਨੇ ਪਿਆਰੇ ਪਿਆਰੇ ਸੂਟ ਓਨਲੀ ਸਾਰੇ ਰਹਿਣਗੇ Tista ਬ੍ਰਾਂਡ ਦੇ, ਠੀਕ ਹੈ ਨਾ ਜੀ? Tista only number 1 fabric ਦੇ ਵਿੱਚ ਨੰਬਰ 1 ਫੈਬਰਿਕ ਹੁੰਦਾ ਹੈ ਸੂਟਾਂ ਦੇ ਵਿੱਚ, ਓਨਲੀ ਸੂਟਾਂ ਦੇ ਵਿੱਚ ਫੈਬਰਿਕ ਨੰਬਰ 1 ਹੁੰਦਾ ਹੈ। ਖਾਲੀ Tista ਬ੍ਰਾਂਡ ਹੁੰਦਾ ਤਾਂ ਰਾਮਟੈਕਸ ਵੀ ਹੈ, ਲੇਕਿਨ Tista ਜ਼ਿਆਦਾ। ਇਹ ਬਸ ਮੰਮੀ ਦੀਆਂ ਕਾਹਨੂੰ ਲੱਤਾਂ ਕੱਢਦੇ, ਬੁੱਢੀ ਹੋ ਗਈ। ਤੇ ਲੋ ਜੀ, ਹੁਣ ਮੈਂ ਤੁਹਾਨੂੰ ਦਿਖਾਨੀ ਆ Tista ਦੇ ਸੋਹਣੇ ਸੋਹਣੇ ਸੂਟ। ਤੇ ਹੁਣ ਆਪਾਂ ਤੁਹਾਡੇ ਨਾਲ ਨਾ ਅੱਗੇ ਅੱਗੇ Tista ਦੇ ਸੂਟ ਵੀ ਲੈ ਕੇ ਹਾਜ਼ਰ ਹੋਇਆ ਕਰਾਂਗੇ, ਕਿਉਂਕਿ ਗਰਮੀ ਆ ਗਈ, ਗਰਮੀ ਦੇ ਵਿੱਚ ਸਗੋਂ ਸਰਦੀਆਂ ਨਾਲੋਂ ਵੱਧ ਸੂਟ ਗਰਮੀ ਦੇ ਚਾਹੀਦੇ ਆ, ਕਿਉਂਕਿ ਫਟਦੇ ਜ਼ਿਆਦੇ ਆ। ਮੇਰੇ ਤਾਂ ਆਪ ਫਟ ਜਾਂਦੇ ਆ, ਘਸਦੇ ਜ਼ਿਆਦਾ ਹੁੰਦੇ ਆ ਗਰਮੀ ਦੇ।
आपके बालों में से खुशबू आ रही है।
ਉਹ ਸ਼ੈਂਪੂ ਦੀ ਆਂਦੀ ਹੈ ਬੇਟੇ, ਡਵ ਸ਼ੈਂਪੂ ਲਾਨੀ ਹੁੰਦੀ ਆ ਮੈਂ। ਤੇ ਅੱਜ ਸਿਰ ਧੋਇਆ ਸੀ ਤੇ ਕੱਲ ਗਏ ਸੀ ਨਾ, ਤਾਂ ਪਹਿਲਾਂ ਵੀ ਜਾਣ, ਕੱਲ ਤਾਂ ਨਹੀਂ ਧੋਇਆ, ਕਿਉਂ ਕੱਲ ਸੰਡੇ ਸੀ, ਕੱਲ ਨਹੀਂ ਧੋਇਆ ਹੈਗਾ, ਪਹਿਲਾਂ ਹੀ ਧੋਇਆ ਸੀ।
मैंने रात को धोया था, शनिवार को।
ਇਹਨੇ Sanjna ਨੇ ਸ਼ਨੀਵਾਰ ਨੂੰ
मुझे दोबारा से वहीं जाना है, मुझे मेरी नानी की याद।
ਇਹਦਾ ਇਸ ਵਾਰੀ ਬਹੁਤ ਜੀ ਲੱਗਿਆ ਆਪਣੀ ਨਾਨੀ ਘਰ, ਕਿਉਂਕਿ ਜਦ ਬੱਚਾ ਬੜਾ ਹੋ ਜਾਂਦਾ ਨਾ, ਛੋਟਾ ਬੱਚਾ ਖੇਲਦਾ ਰਹਿੰਦਾ, ਇੱਕ ਵਾਰੀ ਅਗਲਾ ਪੁੱਛਦਾ ਵੀ ਹਾਂ ਬੱਚੇ ਆਏ ਆ। ਜਦੋਂ ਬੱਚਾ ਵੱਡਾ ਹੋ ਜਾਂਦਾ ਸਭ ਤੋਂ ਫਿਰ ਜ਼ਿਆਦਾ ਤੋਂ ਜ਼ਿਆਦਾ। ਔਰ ਮੇਰਾ ਵੀ ਇੰਨਾ ਦਿਲ ਲੱਗਿਆ, ਮੈਨੂੰ ਇੰਨੀ ਬਹੁਤ ਵਧੀਆ ਲੱਗਿਆ
ਮੈਂ ਤਾਂ ਮਾਰਚ में ਹਫ਼ਤਾ ਲਾ ਕੇ ਆਊਂਗੀ ਮੰਮੀ।
ਮੈਨੂੰ ਨਾ ਮੇਰੀਆਂ ਸਾਰੀਆਂ ਜੋ ਗਲੀ ਗਵਾਂਢ ਚ ਜੱਟਾਂ ਦੀਆਂ ਕੁੜੀਆਂ ਸੀ, ਮੇਰੀਆਂ ਭੂਆ ਲੱਗਦੀਆਂ, ਮੇਰੀ ਏਜ ਤੋਂ ਤਾਂ ਉਦੋਂ ਤਾਂ ਉਹ ਜਵਾਨ ਸੀ ਜਦੋਂ ਮੇਰਾ ਜਨਮ ਹੋਇਆ ਸੀ। ਤੇ ਪਰ ਮੈਨੂੰ ਕਿਸੇ ਕਿਸੇ ਦੇ ਵਿਆਹ ਦੀ ਹਲਕੀ ਹਲਕੀ ਜਿਹੀ ਭਮਕ ਮੈਨੂੰ ਉਹ ਸਾਰੀਆਂ ਮਿਲੀਆਂ, ਬਹੁਤ ਚੰਗਾ ਲੱਗਿਆ ਸੀ, ਬਹੁਤ ਹਾਸੀ ਖੇਲੀ ਕਰੀ।
आज मम्मी की फ्रेंड की एनिवर्सरी है और मैसेज नहीं करा।
ਹਾਂ, ਅੱਜ ਮੇਰੀ, ਹਾਂ, ਹੁਣ ਮੈਂ ਕਰਦੀ ਅੱਜ
व्लॉग में ही कर देते हैं, मासी, हैप्पी एनिवर्सरी।
ਅੱਜ ਮੇਰੀ ਫਰੈਂਡ ਦੀ ਹੈਗੀ ਹੈ ਜੀ ਮੈਰਿਜ ਐਨੀਵਰਸਰੀ, ਤੇ ਮੈਨੂੰ ਬਹੁਤ ਜ਼ਿਆਦਾ ਚਾਅ ਚੜਿਆ ਕਿ ਅੱਜ ਉਹਦੀ ਐਨੀਵਰਸਰੀ ਆ। ਅੱਜ ਮੇਰੀ ਨਣਦ ਦੀ ਵੀ ਐਨੀਵਰਸਰੀ ਆ ਤੇ ਮੇਰੀ ਫਰੈਂਡ ਦੀ ਵੀ ਐਨੀਵਰਸਰੀ ਆ ਜੀ। ਨਣਦ ਜਿਹੜਾ ਸਾਡਾ ਪੁਰਾਣਾ ਮਹੱਲਾ ਸੀ, ਉੱਥੇ ਉਹਨਾਂ ਦੀ ਬੇਟੀ ਸੀ। ਤੇ ਚਲੋ ਨਾਮ ਤਾਂ ਆਪਾਂ ਨਹੀਂ ਮੈਂਸ਼ਨ ਕਰਦੇ, ਪਤਾ ਕਿਆ ਜੀ, ਕਿਸੇ ਨੂੰ ਚੰਗਾ ਲੱਗਦਾ, ਕਿਸੇ ਨੂੰ ਨਹੀਂ ਚੰਗਾ ਲੱਗਦਾ। ਤੇ ਉਹਨਾਂ ਦੀ ਬੇਟੀ ਦੀ, ਉਹ ਵੀ ਬਹੁਤ ਜ਼ਿਆਦਾ ਸਿਆਣੀ ਬੇਟੀ ਹੈ, ਬਹੁਤ ਜ਼ਿਆਦਾ। ਤੇ ਜਿਹੜੀ ਮੇਰੀ ਫਰੈਂਡ ਹੈ, ਉਹ ਵੀ ਬਹੁਤ ਜ਼ਿਆਦਾ ਸਿਆਣੀ ਹੈ, ਬਹੁਤ ਜ਼ਿਆਦਾ ਸਿਆਣੀ ਹੈ ਮੇਰੀ ਫਰੈਂਡ, ਬਹੁਤ ਜ਼ਿਆਦਾ। ਵੈਸੇ ਤਾਂ ਮੇਰੀਆਂ ਸਾਰੀਆਂ ਫਰੈਂਡਾਂ ਸਿਆਣੀਆਂ, ਪਰ ਇਹ ਫਰੈਂਡ ਮੇਰੀ ਸਭਨਾਂ ਨਾਲੋਂ ਹਟ ਕੇ ਜੇ ਸਿਆਣੀ ਹੈ। ਬੜਾ ਇਹਨੇ ਵਿਚਾਰੀ ਨੇ ਬੜੀ ਮਿਹਨਤ ਕੀਤੀ ਆਪਣੀ ਮੰਮੀ ਦੇ ਨਾਲ, ਬਹੁਤ, ਬੜੀ ਮਤਲਬ ਕਿ ਕੋਈ ਵੀ ਕੰਮ ਕਰਿਆ, ਬੜੀ ਸਫਾਈ ਦੇ ਨਾਲ ਕੰਮ ਕਰਿਆ।
ਅੱਜ ਮੇਰੀ ਫਰੈਂਡ ਦੀ ਮੈਰਿਜ ਨੂੰ 23 ਇਅਰਸ ਹੋ ਗਏ ਹੈ।
कौन सी एनिवर्सरी होती है जब 25 हो जाते हैं?
ਮੇਰੀ ਫਰੈਂਡ ਦੀ ਮੈਰਿਜ ਹੋਈ ਸੀ, ਨਹੀਂ, 22 ਇਅਰਸ ਹੋ ਗਿਆ ਅੱਜ ਮੇਰੀ ਫਰੈਂਡ ਦੀ ਮੈਰਿਜ ਨੂੰ, ਕਿ ਮੇਰੀ ਫਰੈਂਡ ਦੀ ਮੈਰਿਜ ਹੋਈ ਸੀ 2004 ਚ। ਅੱਜ 22 ਇਅਰਸ ਹੋ ਗਏ ਮੇਰੀ ਫਰੈਂਡ ਦੀ ਮੈਰਿਜ ਨੂੰ, 3 ਸਾਲਾਂ ਨੂੰ 25 ਹੋ ਜਾਣਗੇ।
25 सिल्वर जुबली होती है।
ਸਿਲਵਰ ਜੁਬਲੀ ਮਨਾਉਂਦੇ ਆ, ਪਰ ਉਹ ਅਸੀਂ ਦੇਸੀ ਲੋਕ, ਅਸੀਂ ਨਹੀਂ ਕੁਝ ਮਨਾਉਂਦੇ ਹੈਗੇ।
वाई? मैं अपने मम्मी पापा की जरूर मनाऊंगी, तब तक मेरी जॉब लग जाएगी।
ਮੈਨੂੰ ਛਿੱਕ ਆ ਗਈ, ਮੈਨੂੰ ਉਸੇ ਨੇ ਯਾਦ ਕਰਿਆ ਵੀ ਜੀਤੂ ਨੇ। ਮੈਂ ਹੁਣ ਕਰਦੀ ਆ ਉਹਨੂੰ।
गाइस, जब मेरी मम्मी की होएगी तब मेरी नौकरी लग जाएगी, मैं अपनी मम्मी की मनाऊंगी।
ਬੇਟੇ, ਬੱਚਾ ਪੜ੍ਹ ਲਿਖ ਜੇ, ਉਹੀ ਬਹੁਤ ਹੁੰਦਾ। ਚਲੋ ਜੀ।
इनको है ही नहीं कि हम कुछ सेलिब्रेट करें।
ਤੇ ਲੋ ਜੀ, ਹੁਣ ਆਪਾਂ ਕਰੀਏ ਸੂਟ ਦਿਖਾਈਏ ਤੁਹਾਡੇ ਨਾਲ। ਵਲੌਗ ਮੇਰਾ 6 ਮਿੰਟਾਂ ਦਾ ਹੋ ਗਿਆ ਤੇ ਹੁਣ ਦਿਖਾਈਏ ਤੁਹਾਨੂੰ ਸੋਹਣੇ ਸੋਹਣੇ ਸੂਟ। ਵਾਓ, ਆ ਗਏ ਜੀ ਆਪਣੇ ਕੋਲ Tista ਬ੍ਰਾਂਡ ਦੇ ਬਹੁਤ ਪਿਆਰੇ ਪਿਆਰੇ ਸੂਟ। ਭੈਣਾਂ ਦੀ ਬਹੁਤ ਜ਼ਿਆਦਾ ਡਿਮਾਂਡ ਰਹਿੰਦੀ ਹੈ ਕਿ ਮੋਨਿਕਾ, ਸਾਨੂੰ ਆਲ ਓਵਰ ਸੂਟ ਦਿਆ ਕਰੋ, ਆਲ ਓਵਰ ਸੂਟ ਦਿਆ ਕਰੋ। ਲੋ ਜੀ, ਚੁੱਕੋ, ਇਹ ਆਲ ਓਵਰ ਸੂਟ ਹੈ ਸਾਰੇ, ਬਹੁਤ ਪਿਆਰੇ ਪਿਆਰੇ ਪ੍ਰਿੰਟ, ਬੜੇ ਪਿਆਰੇ ਪਿਆਰੇ। ਔਰ ਇਹ ਮੇਰਾ ਅਜਮਾਇਆ ਹੋਇਆ ਫੈਬਰਿਕ ਹੈ, Tista ਦਾ ਫੈਬਰਿਕ ਹੈ। ਇਹ ਇੰਨੀ ਟਾਈਮ ਤੱਕ ਕਿਤੇ ਨਹੀਂ ਜਾਂਦਾ ਹੈਗਾ, ਬਹੁਤ ਪਿਆਰਾ। ਨਾ ਤਾਂ ਇਹ ਚਾਕਾਂ ਤੋਂ ਫਟੇ, ਨਾ ਹੀ ਜਲਦੀ ਘਸੇ ਤੇ ਨਾ ਹੀ ਇਹਦੇ 'ਚ ਰੰਗ ਨਿਕਲੇ। ਤੇ ਬਹੁਤ ਹੀ ਜਾਇਜ਼ ਰੇਟ ਹੈ ਜੀ ਇਹਦੇ, ਬੜੇ Regionable ਜਿਹੇ ਪ੍ਰਾਈਸ ਹੈ। ਬਹੁਤ ਹੀ ਪਿਆਰੇ ਪਿਆਰੇ ਸੂਟ ਹੈ, ਹਰ ਇੱਕ ਪ੍ਰਿੰਟ ਦੇ ਨਾਲ ਤੁਹਾਨੂੰ ਜਿਸ ਤਰ੍ਹਾਂ ਦੀ ਤੁਸੀਂ ਚਾਹੋਗੇ, ਤੁਸੀਂ ਜਿਹੜਾ ਕਹੋਗੇ ਮੈਂ ਤੁਹਾਨੂੰ ਉਹੀ ਵਾਲਾ ਭੇਜਾਂਗੀ। ਬੜੇ ਪਿਆਰੇ ਪਿਆਰੇ ਸੂਟ ਹੈ, ਹਰ ਕਲਰ। ਇਹ ਕਲਰ ਦੇਖੋ ਕਿੰਨਾ ਪਿਆਰਾ ਹੈ, ਗ੍ਰੀਨ ਬਲੂ ਜਿਹਾ, ਬੜਾ ਪਿਆਰਾ। ਇਹ ਦੇਖੋ ਜੀ ਇੱਧਰ ਤਿੰਨੋਂ ਹੀ ਕਲਰ, ਇਹ ਬਲੂ ਆ, ਬੜਾ ਪਿਆਰਾ ਅੰਬੀ ਡਿਜ਼ਾਈਨ ਦੇ ਵਿੱਚ ਬਹੁਤ ਸੋਹਣੇ ਸੋਹਣੇ ਸੂਟ ਆ ਗਏ। ਤੁਸੀਂ ਜਲਦੀ ਤੋਂ ਜਲਦੀ ਮੈਨੂੰ ਆਰਡਰ ਦੇ ਦਿਓ। ਇਹ ਦੇਖੋ ਕਿੰਨਾ ਪਿਆਰਾ ਜਿਹਾ ਕਲਰ ਹੈ, ਬੜਾ ਪਿਆਰਾ ਜਿਹਾ। ਇਹ ਵੀ ਕਲਰ ਬੜਾ ਪਿਆਰਾ, ਬਹੁਤ ਸੋਹਣਾ ਹੈ। ਤੇ ਤੁਸੀਂ ਮੈਨੂੰ ਜਲਦੀ ਜਲਦੀ ਆਰਡਰ ਦੇ ਦਿਓ। ਮੈਂ ਆਪਣਾ WhatsApp number ਉੱਪਰ ਹੀ ਲਗਾਉਂਗੀ ਵੀਡੀਓ ਦੇ। ਤੇ Tista ਇੱਕ ਬਹੁਤ ਹੀ ਅੱਛਾ ਬ੍ਰਾਂਡ ਹੈ, ਬਹੁਤ ਹੀ ਅੱਛਾ ਬ੍ਰਾਂਡ। ਤੁਸੀਂ ਜਦ ਮਰਜ਼ੀ ਮੈਨੂੰ ਆਰਡਰ ਦੇ ਦਿਓ, ਫਾਸਟ ਹੀ ਦਿਓ, ਤਾਂ ਮੈਂ ਤੁਹਾਨੂੰ ਜਲਦੀ ਤੋਂ ਜਲਦੀ ਸੂਟ ਸਟਿਚ ਕਰਕੇ ਭੇਜਾਂ। ਬਟਨ ਲਗਵਾਓ, ਪਾਈਪਿੰਗਾਂ ਲਗਵਾਓ, ਲੈਸਾਂ ਲਗਵਾਓ, ਇਹਦੀ ਲੁੱਕ ਚਾਰ ਚੰਦ ਲੱਗ ਜੇਗੀ ਜਦੋਂ ਇਹ ਸੂਟ ਸਟਿਚ ਹੋ ਜਾਣਗੇ। ਬੜੇ ਪਿਆਰੇ ਪਿਆਰੇ ਜਿਹੇ ਸੂਟ ਹੈ ਤੇ ਇਹਨਾਂ ਦੇ ਨਾਲ ਆਪਾਂ ਨਾ ਮਸਲੀਨ ਵਗੈਰਾ ਦੇ ਦੁਪੱਟੇ ਵੀ ਲਗਾ ਸਕਦੇ ਹਾਂ, ਕਿਉਂਕਿ ਇਹ ਥੋੜੇ ਡੇਲੀ ਵੇਅਰ ਦੇ ਸੂਟ ਹੁੰਦੇ ਨੇ, ਪਰ ਫੈਬਰਿਕ ਬੜਾ ਪਿਆਰਾ ਏ। ਜਿਵੇਂ ਗੁਰਦੁਆਰਾ ਸਾਹਿਬ ਪਾ ਕੇ ਜਾਣਾ ਹੋਵੇ ਤਾਂ ਮਸਲੀਨ ਦਾ ਦੁਪੱਟਾ ਸਾਡੇ ਸਿਰ ਤੇ ਬੜੇ ਆਰਾਮ ਦੇ ਨਾਲ ਟਿਕਿਆ ਰਹਿੰਦਾ ਤੇ ਉਹ ਸਿਰ ਤੋਂ ਵੀ ਨਹੀਂ ਉਤਰਦਾ ਹੈਗਾ। ਬੜੇ ਬਹੁਤ ਸੋਹਣੇ ਸੋਹਣੇ ਸੂਟ ਹੈ ਜੀ, ਬੜੇ ਪਿਆਰੇ ਪਿਆਰੇ। ਕੋਈ ਕਿਸੇ ਨੇ ਫਰੋਕ ਟਾਈਪ ਡਿਜ਼ਾਈਨ ਬਣਾਉਣਾ ਹੋਵੇ ਸੂਟ ਦਾ, ਪਲਾਜ਼ੋ ਸੂਟ ਦੇ ਨਾਲ, ਉਹ ਵੀ ਬਣਾ ਸਕਦੇ ਆ। ਤੇ ਕਲਰ ਕੰਬੀਨੇਸ਼ਨ ਸਾਰਿਆਂ ਸੂਟਾਂ ਦਾ ਬਹੁਤ ਹੀ ਪਿਆਰਾ ਪਿਆਰਾ ਹੈ। ਦੇਖੋ, ਇਹ ਡਿਜ਼ਾਈਨ ਆਪਾਂ ਨੇ ਨਾ ਹੁਣ ਪਿੱਛੇ ਸਰਦੀਆਂ 'ਚ ਵੀ ਭੇਜੇ ਸੀਗੇ ਤਿਆਰ ਕਰਵਾ ਕੇ, ਤੇ ਉਹੀ ਆਪਣੇ ਹੁਣ ਫੇਰ ਗਰਮੀਆਂ ਦੇ ਵੀ ਆ ਗਈ ਲੁੱਕ। ਬੜੇ ਪਿਆਰੇ ਪਿਆਰੇ ਜਿਹੇ ਸੂਟ ਹੈ ਸਾਰੇ ਸੂਟ, ਤੇ ਤੁਸੀਂ ਮੈਨੂੰ ਫਟਾਫਟ ਆਰਡਰ ਦੇ ਦਿਓ ਸੋਹਣੇ ਸੋਹਣੇ ਸੂਟ।